ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਬੁਨਿਆਦੀ ਲਾਲਸਾ ਦਾ ਜ਼ਿਕਰ ਕਰਦੇ ਨੇ ਚਾਹਤ ਦਾ ਖਾਇਸ਼ ਦਾ ਪ੍ਰਾਣਾਂ ਦੇ ਗਹਿਰੇ ਤਲ ਦੇ ਚ ਜੀਵਨ ਦੀ ਆਸ ਬੜੀ ਪਰਬਲ ਹੈ ਜੀਵਨ ਦੀ ਲਾਲਸਾ ਬੜੀ ਪਰਬਲ ਹੈ ਔਰ ਇਹ ਹਕੀਕਤ ਹੈ ਕਿ ਜਿੰਨੀ ਪਰਬਲ ਜੀਵਨ ਦੀ ਲਾਲਸਾ ਹੋਵੇਗੀ ਉਤਨਾ ਹੀ ਪਰਬਲ ਮਰਨ ਦਾ ਭੈ ਹੋਵੇਗਾ ਇੱਕ ਸਿੱਕੇ ਦੇ ਇਹ ਦੋ ਪਹਿਲੂ ਨੇ ਔਰ ਇੱਕ ਪਹਿਲੂ ਅਲੱਗ ਨਹੀਂ ਕੀਤਾ ਜਾ ਸਕਦਾ ਜੀਵਨ ਦੀ ਜਿੰਨੀ ਵੱਡੀ ਲਾਲਸਾ ਮਰਨ ਦਾ ਉਤਨਾ ਹੀ ਵੱਡਾ ਭੈ ਕਿਸੇ 마ਸੂਮ ਬੱਚੇ ਨੂੰ ਜਦ ਕੋਈ ਬਜ਼ੁਰਗ ਅਸੀਸ ਵੀ ਦਿੰਦਾ ਹੈ ਤਾਂ ਇਹ ਕਹਿੰਦਾ ਤੇਰੀ ਉਮਰ ਬਹੁਤ ਵੱਡੀ ਹੋਵੇ ਤੂੰ ਹਜ਼ਾਰਾਂ ਸਾਲ ਤੱਕ ਜੀਵੇਂ ਤੂੰ ਬਹੁਤ ਵੱਡੀ ਉਮਰ ਭੋਗੇ ਤੋ ਬਹੁਤ ਵੱਡੀ ਉਮਰ ਭੋਗਣਾ ਕੋਈ ਅਸੀਸ ਨਹੀਂ ਹੈ ਇਹਨੂੰ ਆਸ਼ੀਰਵਾਦ ਨਹੀਂ ਸਮਝਣਾ ਚਾਹੀਦਾ ਪ੍ਰithvi ਦੇ ਉੱਤੇ ਐਸੇ ਦਰਖਤ ਖੜੇ ਨੇ ਜਿਨ੍ਹਾਂ ਦੀ ਉਮਰ 2000 ਸਾਲ ਤੋਂ ਵੀ ਜ਼ਿਆਦਾ ਹੈ ਅਜਗਰ ਸੱਪ ਕਹਿੰਦੇ ਨੇ ਬਹੁਤ ਲੰਬੀ ਉਮਰ ਰੱਖਦਾ ਹੈ ਸਾਗਰ ਦੇ ਵਿੱਚ अनेका ਐਸੀਆਂ ਮੱਛਲੀਆਂ ਨੇ ਜੋ 5-500 ਸਾਲ ਤੋਂ ਵੀ ਜ਼ਿਆਦਾ ਜ਼ਿੰਦਾ ਰਹਿ ਸਕਦੀਆਂ ਨੇ ਤੋਂ ਜ਼ਿਆਦਾ ਜੀਵਣਾ ਕੋਈ ਖਾਸ ਮੈਨੇ ਨਹੀਂ ਰੱਖਦਾ ਸਫਲ ਜੀਵਨ ਜੀਵਣਾ ਧਰਮ ਦਾ ਇਹ ਮੂਲ ਉਪਦੇਸ਼ ਹੈ ਲੰਮੀ ਉਮਰ ਭੋਗਣੀ ਇਹ ਕੋਈ ਬਹੁਤ ਵਡਿਆਈ ਨਹੀਂ ਚੰਗੀ ਜ਼ਿੰਦਗੀ ਭੋਗਣੀ ਇਹ ਵਡਿਆਈ ਹੈ ਤੋ ਸਤਗੁਰudev ਜੀ ਮਹਾਰਾਜ ਦਾ ਫਰਮਾਨ ਹੈ ਕਿ ਜੀਵਨ ਦੀ ਚੋਂ ਕਿ ਪਹਿਲੀ ਲਾਲਸਾ ਵੱਡੀ ਉਮਰ ਹੈ ਜ਼ਿਆਦਾ ਜੀਵਣਾ ਹੈ ਰੋਗਾਂ ਦੇ ਚ ਗਰਸਿਆ ਹੋਇਆ ਮਨੁੱਖ ਜੋ ਦਾਇਮੀ ਰੋਗੀ ਹੈ ਦਿਨ ਰਾਤ ਰੋਗ ਦੀ ਪੀੜਾ ਵਿੱਚ ਬਤੀਤ ਹੋ ਰਿਹਾ ਹੈ ਉਹ ਵੀ ਜੀਵਣਾ ਚਾਹੁੰਦਾ ਹੈ ਬੁੱਢਾ ਹੋ ਗਿਆ ਹੈ ਹੱਡੀਆਂ ਦਾ ਢਾਂਚਾ ਹੋ ਗਿਆ ਹੈ ਚੱਲਣ ਦੀ ਸਮਰੱਥਾ ਨਹੀਂ ਰਹੀ ਸੁਣਨ ਦੀ ਸਮਰੱਥਾ ਨਹੀਂ ਰਹੀ ਕੂਵਤੇ ਗੋਇਆਈ ਵੀ ਨਹੀਂ ਰਹੀ ਸੋਚ ਸ਼ਕਤੀ ਵੀ ਨਹੀਂ ਰਹੀ ਪਰ ਜੀਵਨਾ ਉਹ ਵੀ ਚਾਹੁੰਦਾ ਹੈ ਜੀਵਨ ਦੀ ਬਹੁਤ ਵੱਡੀ ਪਰਬਲ ਲਾਲਸਾ ਇਸ ਬੁੱਢੇ ਦੇ ਅੰਦਰ ਵੀ ਮੌਜੂਦ ਹੈ ਔਰ ਜਿਤਨਾ ਪਰਬਲ ਜੀਵਨ ਦੀ ਅੰਦਰ ਕੋਈ ਲਾਲਸਾ ਰੱਖੇਗਾ ਉਤਨਾ ਹੀ ਮੌਤ ਦੇ ਭੈ ਤੋਂ ਭੈ ਭੀਤ ਹੋਵੇਗਾ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਉਮਰ ਇਤਨੀ ਲੰਬੀ ਹੋਵੇ ਕਿਤਨੀ ਜੇ ਯੁਗ ਚਾਰੇ ਆਰ ਜਾ ਰੂਹੇ ਜ਼ਮੀਨ ਦਿੱਤੇ ਇਤਨੀ ਵੱਡੀ ਉਮਰ ਅੱਜ ਤੱਕ ਤੇ ਕਿਸੇ ਦੀ ਹੋਈ ਨਹੀਂ ਲੇਕਿਨ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ 500 ਵਰੇ ਜੀਵਣਾ 1000 ਸਾਲ ਜੀਵਣਾ ਕੋਈ ਬਹੁਤ ਵੱਡੀ ਗੱਲ ਨਹੀਂ ਕੋਈ ਜੀਵੇ ਚਾਰ ਯੁਗਾਂ ਤੱਕ ਇਤਨੀ ਲੰਬੀ ਜ਼ਿੰਦਗੀ ਕਿਸੇ ਨੂੰ ਪ੍ਰਾਪਤ ਹੋ ਜਾਏ ਜੇ ਯੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਇੱਕ ਇੱਕ ਯੁਗ ਦੀ ਉਮਰ ਵੀ ਪ੍ਰਾਣਿਕ ਗ੍ਰੰਥਾਂ ਦੇ ਮੁਤਾਬਕ ਲੱਖਾਂ ਸਾਲ ਦੀ ਹੈ ਤੇ ਹੁਣ ਚਾਰ ਯੁਗਾਂ ਦੀ ਉਮਰ ਤੇ ਕਾਫੀ ਬਣਦੀ ਹੈ ਤੇ ਸਤਿਗੁਰudev ਜੀ ਮਹਾਰਾਜ ਕਹਿੰਦੇ ਨੇ ਇਹ ਹੋਰ 10 ਗੁਣਾ ਵੱਧ ਜਾਏ ਇਤਨੀ ਲੰਬੀ ਉਮਰ ਹੋਵੇ ਜੇ ਯੁਗ ਚਾਰੇ ਆਰ ਜਾ ਔਰ ਦ ਸੁਣੀ ਹੋਏ ਤੋ ਪ੍ਰਥਮ ਲਾਲਸਾ ਜੀਵਨ ਦੀ ਦੂਸਰੀ ਲਾਲਸਾ ਮਨੁੱਖ ਦੇ ਅੰਦਰ ਇਹ ਆਉਂਦੀ ਹੈ ਕਿ ਹਰ ਬੰਦਾ ਮੈਨੂੰ ਚੰਗਾ ਚੰਗਾ ਆਖੇ ਮਹਾਨ ਆਖੇ ਹਰ ਬੰਦੇ ਦੀ ਜ਼ਬਾਨ ਦੇਤੇ ਮੇਰੀ ਉਪਮਾ ਹੋਵੇ ਮੇਰੀ ਤਾਰੀਫ ਹੋਵੇ ਮਨੁੱਖ ਦੀ ਬੁਨਿਆਦੀ ਭੁੱਖਾਂ ਦੇ ਚੋਂ ਇਹ ਵੀ ਇੱਕ ਭੁੱਖ ਹੈ ਜਿੱਥੇ ਬਹੁਤ ਲੰਬੀ ਉਮਰ ਭੋਗਣਾ ਚਾਹੁੰਦਾ ਹੈ ਉਥੇ ਇਹ ਵੀ ਚਾਹੁੰਦਾ ਹੈ ਕਿ ਹਰ ਇੱਕ ਦੀ ਰਸਨਾ ਤੇ ਮੇਰਾ ਜ਼ਿਕਰ ਹੋਵੇ ਹਰ ਇੱਕ ਜ਼ਬਾਨ ਮੇਰੀ ਤਾਰੀਫ ਕਰੇ ਮੇਰੀ ਉਪਮਾ ਦੇ ਪੁੱਲ ਬਣੇ ਤਾਂ ਪਾਦਸ਼ਾਹ ਦਾ ਫਰਮਾਨ ਹੈ ਨਵਾਂ ਖੰਡਾ ਵਿੱਚ ਜਾਣੀ ਹੈ ਨਾਲ ਚਲੇ ਸਭ ਕੋ ਸਿਰਫ ਵੱਡੀ ਉਮਰ ਹੀ ਨਾ ਹੋਵੇ ਬਲਕਿ ਨਵਖੰਡ ਪ੍ਰਿਥਵੀ ਵਿੱਚ ਜਾਣਿਆ ਜਾਏ ਕਿਸੇ ਦੀ ਤਾਂ ਸਿਰਫ ਵਕਫੀਤ ਆਪਣੇ ਘਰ ਦੇ ਚ ਹੀ ਹੁੰਦੀ ਹੈ ਘਰ ਦੀ ਚਾਰ ਦਿਵਾਰੀ ਵਿੱਚ ਹੀ ਲੋਕੀ ਜਾਣਦੇ ਨੇ ਉਸ ਨੂੰ ਇਸ ਤੋਂ ਜ਼ਿਆਦਾ ਕਿਸੇ ਨੂੰ ਕੋਈ ਨਹੀਂ ਪਤਾ ਲੇਕਿਨ ਕੁਝ ਇੱਕ ਮਨੁੱਖ ਐਸੇ ਹੁੰਦੇ ਨੇ ਕਿ ਉਹਨੂੰ ਮੁਹੱਲੇ ਵਾਲੇ ਵੀ ਜਾਣਦੇ ਨੇ ਜਿਸ ਕਲੋਨੀ ਦੇ ਚ ਰਹਿੰਦਾ ਹੈ ਸਾਰੇ ਉਸ ਨੂੰ ਜਾਣਦੇ ਨੇ ਉਸ ਦੀ ਇਸਤਨੀ ਚਰਚਾ ਹੁੰਦੀ ਹੈ ਕਈ ਵਾਰ ਇਸ ਤੋਂ ਜ਼ਿਆਦਾ ਮਨੁੱਖ ਸਮਰਥ ਬਣ ਜਾਂਦਾ ਹੈ ਤੇ ਜਿਸ ਸ਼ਹਿਰ ਦੇ ਵਿੱਚ ਰਹਿੰਦਾ ਹੈ ਸਾਰੇ ਦੇਸ਼ ਵਾਸੀ ਸਾਰੇ ਸ਼ਹਿਰ ਵਾਸੀ ਉਸ ਨੂੰ ਜਾਣਦੇ ਨੇ ਸਾਰੇ ਦੇਸ਼ ਵਾਸੀ ਉਸ ਨੂੰ ਜਾਣਦੇ ਨੇ ਔਰ ਕਈ ਵਾਰ ਐਸਾ ਵੀ ਹੁੰਦਾ ਹੈ ਕਿ ਸਾਰਾ ਸੰਸਾਰ ਉਸ ਨੂੰ ਜਾਣਦਾ ਹੈ ਇਤਨੀ ਉਸ ਦੀ ਪ੍ਰਤਿਸ਼ਟਾ ਹੋ ਜਾਂਦੀ ਹੈ ਇਤਨੀ ਉਸ ਦੀ ਜਗਤ ਦੇ ਚਰਚਾ ਹੋ ਜਾਂਦੀ ਹੈ ਸਾਰੇ ਸੰਸਾਰ ਵਿੱਚ ਉਹਦੀ ਗੱਲ ਚੱਲਦੀ ਹੈ ਤਾਂ ਪਾਦਸ਼ਾਹ ਕਹਿੰਨ ਸਿਰਫ ਇਹ ਹੀ ਨਾ ਹੋਵੇ ਕਿ ਉਸਦੀ ਉਮਰ ਬਹੁਤ ਵੱਡੀ ਹੋਵੇ ਨੌਖੰਡ ਪ੍ਰਿਥਵੀ ਵਿੱਚ ਜਾਣਿਆ ਵੀ ਜਾਏ ਨੌਖੰਡ ਪ੍ਰਿਥਵੀ ਵਿੱਚ ਸਾਰਿਆਂ ਨੂੰ ਪਤਾ ਵੀ ਹੋਵੇ ਕਿ ਕਿਸ ਢੰਗ ਦਾ ਵੀ ਕੋਈ ਮਨੁੱਖ ਹੈ ਪਰ ਸਹਿਬ ਨਾਲ ਕਹਿੰਦੇ ਨੇ ਨਾਲ ਚਲੇ ਸਭ ਕੋ ਉਹ ਜਿਸ ਪਾਸੇ ਜਾਵੇ ਉਹਦੇ ਨਾਲ ਹਾਮੀ ਭਰਨ ਵਾਲੇ ਸਾਰੇ ਹੀ ਹੋਣ ਮਜਾਲੇ ਕੋਈ ਇਨਕਾਰ ਕਰ ਜਾਏ ਕੋਈ ਸਾਹਮਣੇ ਖੜਾ ਹੋ ਜਾਏ ਉਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੋਣ ਜਿੱਧਰ ਉਹ ਚਲੇ ਜਗਤ ਉਸ ਪਾਸੇ ਚਲੇ ਜੋ ਕੁਝ ਉਹ ਬੋਲੇ ਜਗਤ ਉਹੀ ਕੁਝ ਕਰੇ ਇਤਨੀ ਵੱਡੀ ਕੋਈ ਸਮਰੱਥਾ ਦਾ مالک ਹੋ ਜਾਏ ਪਾਤਸ਼ਾਹ ਕਹਿੰਦੇ ਨੇ ਫਿਰ ਹੋਰ ਵੀ ਉਸ ਦੇ ਕੋਲ ਖੂਬੀਆਂ ਹੋਣ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗਲੇ ਇਤਨਾ ਉਸ ਦਾ ਨਾਮ ਚੰਗਾ ਹੋ ਜਾਏ ਕਿ ਸੰਸਾਰ ਦੀ ਹਰ ਜ਼ਬਾਨ ਦੇਤੇ ਉਸ ਦੀ ਕੀਰਤੀ ਹੋਵੇ ਉਸ ਦਾ ਜਸ ਹੋਵੇ ਉਸ ਦੀ ਮਹਿਮਾ ਹੋਵੇ ਮਹਾਰਾਜ ਕਹਿੰਦੇ ਨੇ ਇਤਨੀਆਂ ਖੂਬੀਆਂ ਦਾ ਵੀ ਕੋਈ ਮਾਲਕ ਬਣ ਜਾਏ ਤਾਂ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨ ਪੁੱਛੇ ਕੇ ਜੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਅੱਗੇ ਕਿਸੇ ਨੇ ਗੱਲ ਨਹੀਂ ਪੁੱਛਣੀ ਭਾਅ ਜੀਵਨ ਵਿਅਰਥ ਚਲਾ ਗਿਆ ਮਨੁੱਖਾਂ ਦੀ ਨਜ਼ਰਾਂ ਤੋਂ ਉੱਚਾ ਉੱਠਣਾ ਆਸਾਨ ਹੈ ਪਰਮਾਤਮਾ ਦੀ ਨਿਗਾਹ ਦੇ ਥੱਲੇ ਆ ਜਾਣਾ ਔਖਾ ਹੈ ਬਹੁਤ ਗਠਣਾ ਹੈ ਜੀਵਨ ਦੀ ਪਰਬਲ ਲਾਲਸਾ ਇਸ ਗੱਲ ਦਾ ਸਬੂਤ ਹੈ ਕਿ ਜੀਵਨ ਦੇ ਵਿੱਚ ਕੋਈ ਪੂਰਨਤਾ ਪ੍ਰਾਪਤ ਨਹੀਂ ਹੋਈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਹੋ ਜਾਂਦੀ ਹੈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਮਰਨ ਦਾ ਭੈ ਵੀ ਖਤਮ ਹੋ ਜਾਂਦਾ ਹੈ ਬੁਨਿਆਦੀ ਰੂਪ ਵਿੱਚ ਤੇ ਭੈ ਮਨੁੱਖ ਦੇ ਅੰਦਰ ਇੱਕੋ ਹੀ ਹੈ ਮਰਨ ਦਾ ਹੋਰ ਕੋਈ ਭੈ ਨਹੀਂ ਹੈ ਮਨੁੱਖ ਜਦ ਵੀ ਡਰਦਾ ਹੈ ਮੌਤ ਤੋਂ ਡਰਦਾ ਹੈ ਸਭ ਤੋਂ ਮਨੁੱਖ ਨਹੀਂ ਡਰਦਾ ਸਰਪ ਦੇ ਅੰਦਰ ਛੁਪੀ ਹੋਈ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਉਸ ਤੋਂ ਡਰਦਾ ਹੈ ਮਨੁੱਖ ਸ਼ੇਰ ਤੋਂ ਨਹੀਂ ਡਰਦਾ ਸ਼ੇਰ ਦੇ ਅੰਦਰ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਇਸ ਵਾਸਤੇ ਇੱਕ ਪਾਸੇ ਹੁੰਦਾ ਹੈ ਔਰ ਅਗਾਹ ਚਲੀਏ ਮਨੁੱਖ ਦੇ ਅੰਦਰ ਇਹ ਜਿਹੜਾ ਪਰਬਲ ਭੈ ਹੈ ਇਹ ਰੋਮ ਰੋਮ ਦੇ ਵਿੱਚ ਵਿਆਪਕ ਹੈ ਇਸ ਵਾਸਤੇ ਸਿਆਣੇ ਕਹਿੰਦੇ ਨੇ ਕਿ ਧਰਮ ਦੀ ਮੂਲ ਸਿੱਖਿਆ ਇਨਾਂ ਹੀ ਦੋ ਗੱਲਾਂ ਦੇ ਉੱਪਰ ਖੜੀ ਹੈ ਕਿ ਜੀਵਨ ਦੀ ਲਾਲਸਾ ਤੋਂ ਉੱਚੇ ਹੋ ਜਾਣਾ ਤੇ ਮਰਨ ਦੇ ਭੈ ਤੋਂ ਰਹਿਤ ਹੋ ਜਾਣਾ ਬਹਤੇ ਮਰਨਦਈ ਹੈ ਤੇ ਮੌਤ ਸ਼ਾਸਤ੍ਰਕਾਰਾਂ ਨੇ ਕਈ ਤਰ੍ਹਾਂ ਦੀ ਮੰਨੀ ਹੈ ਆਰਥਿਕ ਮੌਤ ਰਾਜਨੀਤਿਕ ਮੌਤ ਸਮਾਜਿਕ ਮੌਤ ਧਾਰਮਿਕ ਮੌਤ ਸਰੀਰਕ ਮੌਤ ਬੌਧਿਕ ਮੌਤ ਮੌਤ ਦੇ ਇਹਨੇ ਅਨੇਕਾਂ ਪਹਿਲੂ ਨੇ ਆਰਥਿਕ ਮੌਤ ਦਿਵਾਲੀਆ ਹੋ ਗਿਆ ਹੈ ਬਾਲ ਬਾਲ ਕਰਜ਼ਾਈ ਹੋ ਗਿਆ ਹੈ ਦੇਣਾ ਸਾਰਿਆਂ ਦਾ ਹੈ ਲੈਣਾ ਕਿਸੇ ਕੋਲ ਵੀ ਨਹੀਂ ਲੋਕੀ ਕਹਿੰਦੇ ਨੇ ਇਸ ਦੀ ਤੇ ਆਰਥਿਕ ਤੌਰ ਤੇ ਮੌਤ ਹੋ ਗਈ ਇਹ ਤੇ ਖਤਮ ਹੋ ਗਿਆ ਅਰਥ ਦੀ ਦੁਨੀਆ ਵਿੱਚ ਇਹ ਮਿਟ ਗਿਆ ਧਨ ਦੀ ਦੁਨੀਆ ਵਿੱਚ ਇਹ ਖਤਮ ਹੋ ਗਿਆ ਤਾਂ ਚਰਚਾ ਚੱਲ ਪੈਂਦੀ ਹੈ ਇਹਦੀ ਆਰਥਿਕ ਤੌਰ ਤੇ ਮੌਤ ਹੋ ਗਈ ਸਮਾਜਿਕ ਮੌਤ ਕੋਈ ਕਲੰਕ ਲੱਗ ਗਿਆ ਕੋਈ ਦਾਗ ਲੱਗ ਗਿਆ ਜਗਤ ਦੇਚ ਅਪਜੱਸ ਹੋ ਗਿਆ ਤਾਂ ਆਮ ਚਰਚਾ ਚੱਲ ਪੈਂਦੀ ਹੈ ਵੀ ਇਸ ਬੰਦੇ ਦੀ ਤੇ ਸਮਾਜਿਕ ਤੌਰ ਤੇ ਮੌਤ ਹੋ ਗਈ ਹੈ ਮੁੜ ਕੇ ਇਸ ਦੀ ਪ੍ਰਤਿਸ਼ਠਾ ਬਣ ਸਕੇ ਇਹਦੀ ਇੱਜ਼ਤ ਮਾਨਵ ਡਿਆਈ ਬਣ ਸਕੇ ਗੱਲ ਔਖੀ ਜਿਸ ਤਰ੍ਹਾਂ ਮਰਦਾ ਜ਼ਿੰਦਾ ਨਹੀਂ ਹੋ ਸਕਦਾ ਇਸ ਢੰਗ ਦੀ ਵੀ ਕਿਸੇ ਵਕਤ ਸਮਾਜਿਕ ਤੌਰ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ ਮੁੜ ਕੇ ਸਮਾਜ ਦੇ ਚ ਰੁਤਬਾ ਪ੍ਰਾਪਤ ਕਰਨਾ ਔਖਾ ਹੋ ਜਾਂਦਾ ਹੈ। ਸਰੀਰਕ ਮੌਤ ਆਉਂਦੇ ਹੋਏ ਸਵਾਸ ਨਾ ਆਵਨ। ਚੱਲਦੇ ਹੋਏ ਸਵਾਸ ਰੁਕ ਗਏ। ਸਰੀਰਕ ਮੌਤ। ਔਰ ਇਸੇ ਤਰੀਕੇ ਨਾਲ ਬੁੱਧੀ ਦੇ ਵਿੱਚ ਵਿਚਾਰਾਂ ਦੀ ਸ਼ਕਤੀ ਹੀ ਖਤਮ ਹੋ ਗਈ। ਆਉਂਦੇ ਹੋਏ ਵਿਚਾਰ ਰੁਕ ਗਏ। ਜੈਸੇ ਕਿ ਪਾਗਲ ਹੈ। ਇਹਦੀ ਬੌਧਿਕ ਤੌਰ ਤੇ ਮੌਤ ਹੈ। ਦਿਮਾਗੀ ਤੌਰ ਤੇ ਮਰ ਚੁੱਕਿਆ ਹੈ। ਸਰੀਰਕ ਤੌਰ ਤੇ ਤੇ ਜ਼ਿੰਦਾ ਹੈ। ਬੌਧਕ ਤੌਰ ਤੇ ਮਰਦਾ ਹੈ ਪਾਗਲ ਉਹਦੇ ਕੋਲ ਸਰੀਰ ਦੀ ਜ਼ਿੰਦਗੀ ਤੇ ਹੈ ਉਹਦੇ ਕੋਲ ਬੌਧਕ ਜੀਵਨ ਨਹੀਂ ਹੈ ਉਹਦੇ ਕੋਲ ਦਿਮਾਗੀ ਜ਼ਿੰਦਗੀ ਨਹੀਂ ਹੈ ਤੇ ਬੌਧਕ ਜਿਸ ਦੇ ਕੋਲ ਜ਼ਿੰਦਗੀ ਨਹੀਂ ਹੈ ਉਹ ਤੇ ਮਨੁੱਖਤਾ ਤੋਂ ਵੀ ਥੱਲੇ ਚਲਾ ਜਾਂਦਾ ਹੈ ਬਲਕਿ ਪਸ਼ੂਆਂ ਤੋਂ ਵੀ ਕਈ ਦਫਾ ਜ਼ਿਆਦਾ ਥੱਲੇ ਚਲਾ ਜਾਂਦਾ ਹੈ ਇਸ ਵਾਸਤੇ ਦਰਿੰਦੇ ਪਸ਼ੂਆਂ ਤੋਂ ਜਿੱਥੇ ਭੈ ਲੱਗਦਾ ਹੈ ਪਾਗਲ ਤੋਂ ਵੀ ਡਰ ਲੱਗਦਾ ਹੈ ਕਿਉਂਕਿ ਬੌਧਿਕ ਤੌਰ ਤੇ ਮਰਿਆ ਹੋਇਆ ਹੈ ਸਿਰਫ ਸਰੀਰਕ ਤਲ ਦੇ ਉੱਤੇ ਜੀ ਰਿਹਾ ਹੈ ਤੋ ਭੈ ਮਰਨਦਾ ਹੈ ਇਹ ਮਰਨ ਚਾਹ ਬੌਧਿਕ ਹੋਵੇ ਚਾਹ ਸਰੀਰਕ ਹੋਵੇ ਚਾਹੇ ਸਮਾਜਿਕ ਹੋਵੇ ਔਰ ਚਾਹੇ ਆਰਥਿਕ ਹੋਵੇ ਤੇ ਚਾਹੇ ਰਾਜਨੀਤਿਕ ਹੋਵੇ ਸਮੁੱਚੀ ਦੁਨੀਆ ਦੇ ਹਰ ਦੇਸ਼ ਦੇ ਚ ਐਸੇ ਮਨੁੱਖ ਹਨ ਘੁੰਮ ਰਹੇ ਨੇ ਅਜੇ ਵੀ ਜਿਨ੍ਹਾਂ ਨੂੰ ਵੇਖ ਕੇ ਲੋਕੀ ਕਹਿੰਦੇ ਨੇ ਕਿ ਰਾਜਨੀਤਿਕ ਤੌਰ ਤੇ ਇਹਨਾਂ ਦੀ ਮੌਤ ਹੋ ਚੁੱਕੀ ਹੈ ਕਿਸੇ ਵਕਤ ਉਹਨਾਂ ਦੀ ਗੱਲ ਚੱਲਦੀ ਸੀ ਕਿਸੇ ਵਕਤ ਰਾਜਨੀਤੀ ਦੇ ਆਸਮਾਨ ਤੇ ਸੂਰਜ ਦੀ ਤਰ੍ਹਾਂ ਚਮਕਦੇ ਸਨ ਅੱਜ ਤਾਰਿਆਂ ਦੀ ਤਰ੍ਹਾਂ ਟਿਮਟਿਮਾਣਾ ਵੀ ਨਹੀਂ ਹੈ ਖਤਮ ਹੋ ਗਏ ਰਾਜਨੀਤੀ ਦੇ ਅੱਜ ਗੱਲ ਨਹੀਂ ਹੈ ਅੱਜ ਚਰਚਾ ਨਹੀਂ ਹੈ ਤੋਂ ਕਹਿ ਦਿੱਤਾ ਜਾਂਦਾ ਹੈ ਫਲਾਣੇ ਦੀ ਰਾਜਨੀਤਿਕ ਤੌਰ ਤੇ ਮੌਤ ਹੋ ਗਈ ਖਤਮ ਹੋ ਗਿਆ ਹੈ ਧਾਰਮਿਕ ਮੌਤ ਇੱਕ ਰੂਹਾਨੀ ਮੌਤ ਵੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦਾ ਜ਼ਿਕਰ ਕਰਦੇ ਨੇ ਆਖਾਂ ਜੀਵਾ ਬਿਸਰੇ ਮਰ ਜਾਉ ਇਹ ਅਕਾਲ ਪੁਰਖ ਜਦ ਮੈਂ ਤੇਰੀ ਚਰਚਾ ਕਰਦਾ ਤੇਰਾ ਜ਼ਿਕਰ ਕਰਦਾ ਤੇਰੀ ਉਸਤਤ ਕਰਦਾ ਤੇਰੀ ਯਾਦ ਅੰਦਰ ਚੱਲਦੀ ਹੈ ਤੂੰ ਜ਼ਿੰਦਾ ਰਹਿਣਾ ਤੇ ਜਦ ਨਹੀਂ ਅੰਦਰ ਯਾਦ ਚੱਲਦੀ ਤੂੰ ਮਰ ਜਾਣਾ ਮਰਣੰ ਬਿਸਰਣੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ ਗੋਬਿੰਦ ਨੂੰ ਭੁੱਲ ਜਾਣਾ ਪ੍ਰਮਾਤਮਾ ਨੂੰ ਭੁੱਲ ਜਾਣਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕੈਨਲ ਮੌਤ ਹੈ ਪਰ ਰੂਹਾਨੀ ਮੌਤ ਅਧਿਆਤਮਕ ਮੌਤ ਸਰੀਰਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਬੌਧਿਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਪਰ ਅੰਦਰ ਪ੍ਰਮਾਤਮਾ ਦਾ ਚਿੰਤਨ ਨਾ ਹੋਵੇ ਤਾਂ ਸਤਪੁਰਸ਼ ਕਹਿੰਦੇ ਨੇ ਇਹ ਰੂਹਾਨੀ ਤੌਰ ਤੇ ਮਰਦਾ ਹੈ ਇਹ ਧਾਰਮਿਕ ਤੌਰ ਤੇ ਮਰੇ ਆਏ ਧਰਮ ਦੀ ਦੁਨੀਆ ਦੇ ਵਿੱਚ ਤੇ ਇਹ ਬਿਲਕੁਲ ਖਤਮ ਹੈ ਇਹਦੀ ਕੋਈ ਗੱਲ ਨਹੀਂ ਹੈ ਤੋ ਭੈ ਮੌਤ ਦਾ ਹੈ ਚਾਹੇ ਇਹ ਮੌਤ ਰਾਜਨੀਤਿਕ ਹੋਵੇ ਸਮਾਜਿਕ ਹੋਵੇ ਧਾਰਮਿਕ ਹੋਵੇ ਸਰੀਰਕ ਹੋਵੇ ਜਾਂ ਆਰਥਿਕ ਹੋਵੇ ਭੈ ਮੌਤ ਤੋਂ ਹੀ ਲੱਗਦਾ ਹੈ ਕਿਉਂਕਿ ਮੌਤ ਵਿੱਚ ਮਨੁੱਖ ਮਿਟਦਾ ਹੈ ਖਤਮ ਹੁੰਦਾ ਹੈ ਖਤਮ ਹੋਣਾ ਨਹੀਂ ਚਾਹਦਾ ਕਾਰਨ ਅਧੂਰਾ ਹੈ ਅਗਰ ਪੂਰਨ ਹੋ ਜਾਏ ਤਾਂ ਫਿਰ ਮੌਤ ਅਨੰਦਾਇਕ ਬਣ ਜਾਂਦੀ ਹੈ ਭਗਤ ਸ਼ਰਮੌਰ ਸ੍ਰੀ ਕਬੀਰ ਜੀ ਮਹਾਰਾਜ ਦਾ ਵਾਕ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ ਮੌਤ ਕਿਉਂ ਆਨੰਦ ਬਣ ਗਈ ਕਿਉਂਕਿ ਜੀਵਨ ਦੀ ਲਾਲਸਾ ਨਹੀਂ ਰਹੀ ਤੇ ਜੀਵਨ ਦੀ ਲਾਲਸਾ ਕਿਉਂ ਨਹੀਂ ਰਹੀ ਜੀਵਨ ਦਾ ਜੋ ਲਕਸ਼ ਸੀ ਉਹਦੀ ਪ੍ਰਾਪਤੀ ਹੋ ਗਈ ਜੀਵਨ ਦਾ ਜੋ ਨਿਸ਼ਾਨਾ ਸੀ ਉਸ ਤੱਕ ਪਹੁੰਚ ਗਏ ਜ਼ਿੰਦਗੀ ਦੀ ਜੋ ਮੰਜ਼ਿਲ ਸੀ ਉਹ ਪ੍ਰਾਪਤ ਹੋ ਗਈ ਜਦ ਟਿਕਾਣਾ ਮਿਲ ਗਿਆ ਘਰ ਤੱਕ ਪਹੁੰਚ ਗਏ ਤੇ ਹੁਣ ਇਹ ਜਿਹੜਾ ਜੀਵਨ ਹੈ ਇਸ ਮਾਰਗ ਨੂੰ ਕੀ ਕਰੀਏ ਘਰ ਤੇ ਪਹੁੰਚ ਕੇ ਮਨੁੱਖ ਮਾਰਗ ਤਾਂ ਕਿਨਾਰਾ ਕਸ਼ ਹੋ ਜਾਂਦਾ ਹੈ ਇੱਕ ਪਾਸੇ ਹੋ ਜਾਂਦਾ ਹੈ ਤੋ ਜਿਸ ਦਿਨ ਪ੍ਰਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਤੇ ਜਿੱਥੇ ਜੀਵਨ ਦੀ ਲਾਲਸਾ ਖਤਮ ਉੱਥੇ ਮਰਨ ਦਾ ਭੈ ਵੀ ਖਤਮ ਆਦ ਕਾਲ ਤੋਂ ਲੋਕੀ ਕੋਸ਼ਿਸ਼ ਕਰਦੇ ਰਹੇ ਨੇ ਕਿ ਉਮਰ ਵੱਡੀ ਕਰੀਏ ਔਰ ਇਸ ਤਰ੍ਹਾਂ ਦਾ ਆਬੇ ਹयात ਇਸ ਤਰ੍ਹਾਂ ਦੇ ਕੁਸਤੇ ਵੈਦ ਲੋਗ ਬਣਾਉਂਦੇ ਰਹੇ ਨੇ ਜਿਹਦੇ ਨਾਲ ਮਨੁੱਖ ਵੱਡੀ ਉਮਰ ਭੋਗ ਸਕੇ ਅਮਰ ਫਲ ਦੀ ਦਾਸਤਾਨਾ ਵੀ ਧਰਮ ਗ੍ਰੰਥਾਂ ਵਿੱਚ ਮਿਲਦੀਆਂ ਨੇ ਜਿਹਨੂੰ ਖਾ ਕੇ ਬੰਦਾ ਅਮਰ ਹੋ ਜਾਂਦਾ ਹੈ ਅਮਰ ਫਲ ਲੱਗਦਾ ਹੈ ਕੋਈ ਬੂਟੀ ਕੋਈ ਦਵਾਈ ਇਸ ਢੰਗ ਦੀ ਮਨੁੱਖ ਤਲਾਸ਼ ਕਰਦਾ ਰਿਹਾ ਜਿਸ ਦੇ ਨਾਲ ਜ਼ਿਆਦਾ ਦਿਨ ਤੱਕ ਜੀ ਸਕੇ ਜ਼ਿਆਦਾ ਦਿਨ ਇਸ ਪ੍ਰithvi ਦੇਤੇ ਸਵਾਸ ਲੈ ਸਕੇ ਇਸ ਲਾਂਸਾ ਨੇ ਤਰ੍ਹਾਂ ਤਰ੍ਹਾਂ ਦੀ ਜੜੀ ਬੂਟੀਆਂ ਨੂੰ ਜਨਮ ਦਿੱਤਾ ਕੁਸ਼ਤਿਆਂ ਨੂੰ ਜਨਮ ਦਿੱਤਾ ਆਦੇ ਹਯਾਤ ਦੀ ਤਲਾਸ਼ ਕਰਨ ਦਿੱਤੇ ਮਨੁੱਖ ਨੂੰ ਮਜਬੂਰ ਕੀਤਾ ਔਰ ਅਮਰ ਫਲ ਦੀ ਤਲਾਸ਼ ਕਰਨ ਲੱਗੇ ਆ ਮਨੁੱਖ ਨੇ ਆਪਣੀ ਜ਼ਿੰਦਗੀ ਵਿਧੇਤ ਕੀਤੀ ਦੂਜੇ ਪਾਸੇ ਜੋਗੀ ਸਵਾਸਾਂ ਨੂੰ ਰੋਕ ਕੇ ਬੈਠੇ ਨੇ ਇਸ ਵਾਸਤੇ ਉਮਰ ਲੰਬੀ ਕਰਨੀ ਹੈ ਜ਼ਿਆਦਾ ਜੀ ਲਈਏ ਕਿ ਜੀਵਣਾ ਤੇ ਇਹ ਸਵਾਸ ਹੈ ਇਸ ਪੂੰਜੀ ਨੂੰ ਬਚਾ ਲਈਏ ਪੂੰਜੀ ਨੂੰ ਅਗਰ ਜ਼ਮੀਨ ਦੇ ਚ ਦਫਨੀ ਕਰ ਦੇਈ ਹੈ ਤਾਂ ਕਿਸੇ ਕੰਮ ਦੀ ਨਹੀਂ ਹੈ ਇਹ ਠੀਕ ਹੈ ਪੂੰਜੀ ਦਾ ਮਨੁੱਖ ਪੂੰਜੀਪਤੀ ਬਣਾ ਰਹਿੰਦਾ ਹੈ ਲੇਕਿਨ ਪੂੰਜੀ ਕਿਸੇ ਕੰਮ ਨਹੀਂ ਨਾ ਕਿਸੇ ਦੇ ਕੰਮ ਆਈ ਨਾ ਆਪਣੇ ਕੰਮ ਆਈ ਸਵਾਸਾਂ ਨੂੰ ਰੋਕ ਕੇ ਜੋ ਬੈਠ ਗਿਆ ਹੈ ਜੀਵਨ ਵਿਰਥ ਦਵਾ ਰਿਹਾ ਹੈ ਸਮਾਂ ਵਿਰਥ ਜਾਇਆ ਕਰ ਰਿਹਾ ਹੈ ਲੇਕਿਨ ਲੰਬੀ ਜ਼ਿੰਦਗੀ ਭੋਗਣ ਦੀ ਲਾਲਸਾ ਇਸ ਤਰ੍ਹਾਂ ਦੀ ਸਾਧਨਾ ਕਰਨ ਦੇਤੇ ਵੀ ਮਜਬੂਰ ਕਰ ਦਈਏ ਔਰ ਇਸ ਤਰ੍ਹਾਂ ਦੀ ਸਾਧਨਾ ਜੇ ਕਿਸੇ ਦੀ ਸਫਲ ਹੋ ਜਾਏ ਤੇ ਸਹਿਬ ਕਹਿੰਦੇ ਨੇ ਉਹ ਇਤਨਾ ਜੀਵੇ ਜਿਤਨੋਂ ਕਿ ਚਾਰ ਯੁਗ ਨੇ ਤੇ ਚਾਰ ਯੁਗ ਇਹ ਕਿਉਂ ਉਸਦੀ ਜ਼ਿੰਦਗੀ ਇਤਨੀ ਲੰਬੀ ਹੋਵੇ ਕਿ ਹੋਰ 10 ਗੁਣਾ ਵੱਧ ਜਾਏ ਸਾਰੀ ਦੁਨੀਆ ਵਿੱਚ ਉਹਦਾ ਜਸ ਹੋਵੇ ਸਾਰੀ ਦੁਨੀਆ ਵਿੱਚ ਉਹ ਜਾਣਿਆ ਜਾਏ ਤੇ ਜਿੱਧਰ ਜਾਵੇ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਹਰ ਇੱਕ ਤਿਆਰ ਹੋਵੇ ਹਰ ਇੱਕ ਦੀ ਰਸਨਾ ਦਿੱਤੇ ਉਸਦੀ ਕੀਰਤੀ ਹੋਵੇ ਉਸਦੀ ਮਹਿਮਾ ਹੋਵੇ ਪਰ ਜੋ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਸਾਹਿਬ ਕਹਿੰਦੇ ਨੇ ਅਗਾਹ ਚੱਲ ਕੇ ਇਸ ਦੀ ਕਿਸੇ ਨੇ ਗੱਲ ਨਹੀਂ ਪੁੱਛਣੀ ਤੇ ਹੋਵੇਗਾ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਦਰੇ ਕੀੜਿਆਂ ਦੇ ਚੋਂ ਕਿਹੜਾ ਸਭ ਤੋਂ ਨਿਖਿਧ ਹੈ ਬਿਸਟਾ ਦਾ ਕੀੜਾ ਉੱਤਮ ਕੀੜੇ ਵੀ ਹੈਗੇ ਨੇ ਜਿਵੇਂ ਰੇਸ਼ਮ ਦਾ ਕੀੜਾ ਸ਼ੈਤੂ ਦੇ ਪੱਤੇ ਖਾਂਦਾ ਹੈ ਰੇਸ਼ਮ ਉਗਲਦਾ ਉਸ ਕੀੜੇ ਨੂੰ ਵੇਖ ਕੇ ਅਸੀਂ ਘਿਰਣਾ ਨਹੀਂ ਕਰ ਸਕਦੇ ਪਰ ਜੋ ਬਿਸਟਾ ਦੇ ਚੀ ਰੋਲ ਰਿਹਾ ਹੈ ਬਿਸਟਾ ਹੀ ਖਾ ਰਿਹਾ ਹੈ ਔਰ ਬਿਸਟਾ ਹੋ ਗਿਆ ਹੈ ਕੀੜਿਆਂ ਦੇ ਚੋਂ ਇਹ ਨਖੇਦ ਕੀੜਾ ਹੈ ਤਾਂ ਕੋਈ ਇਤਨੀ ਮਹਿਮਾ ਦਾ مالک ਹੋਵੇ ਤੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਸਾਬ ਕਿੰਨ ਨੂੰ ਕੀੜਿਆਂ ਵਿੱਚ ਐਸਾ ਕੀੜਾ ਬਣੇਗਾ ਜੋ ਵਿਸ਼ਟਾ ਦਾ ਕੀੜਾ ਹੈ ਨਖੇਦ ਕੀੜਾ ਹੈ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੇ ਇਸ ਦੋਸੀ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਆਇਦ ਹੋਣਗੇ ਕਿ ਤੂੰ ਮਨੁੱਖ ਦੀ ਨਜ਼ਰਾਂ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕੀਤੀ ਪਰਮਾਤਮਾ ਦੀ ਨਿਗਾਹ ਥੱਲੇ ਆਣ ਦੀ ਕੋਸ਼ਿਸ਼ ਨਾ ਕੀਤੀ। ਤੋ جھੂਠਾ ਸਨਮਾਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਤੋ ਸੱਚੀ ਇੱਜ਼ਤ ਮਾਣ ਵੜਿਆਈ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕੀਤੀ। ਅੰਜਾਮ ਕੀ ਹੋਇਆ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਦਰੇ। ਪਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਫਰਮਾਨ ਕਰਦੇ ਨੇ ਪਰਮਾਤਮਾ ਦੇ ਦਰਵਾਜ਼ੇ ਹਮੇਸ਼ਾ ਲਈ ਕਿਸੇ ਵਾਸਤੇ ਬੰਦ ਨਹੀਂ। ਜੇ ਕੋਈ ਦਵਾਰ ਤੇ ਦਸਤਕ ਦੇਵੇ ਬਾਵੇਂ ਮੁਦਤ ਬਾਅਦ ਦੇਵੇ ਕਿਸੇ ਵਕਤ ਵੀ ਦੇਵੇ ਪਰਮਾਤਮਾ ਦਵਾਰ ਖੋਲਣ ਨੂੰ ਤਿਆਰ ਹੈ ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਨਾਉ ਨਿਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਉਹ ਐਸਾ ਬਖਸ਼ਿੰਦ ਹੈ ਐਸਾ ਦਿਆਲੂ ਹੈ ਜਿਦੇ ਕੋਲ ਕੋਈ ਵੀ ਗੁਣ ਨਾ ਹੋਵੇ ਪਰ ਉਸ ਦਾ ਦਵਾਰ ਖਟਕਟਾ ਦੇਵੇ ਗੁਣਾ ਨਾਲ ਉਸ ਦੀ ਝੋਲੀ ਭਰ ਦਿੰਦਾ ਹੈ ਔਰ ਇੱਕ ਗੁਣ ਇਤਨਾ ਮਹਾਨ ਹੈ ਕਿ ਲੱਖਾਂ ਰੁਪਏ ਦੇ ਬਦਲੇ ਵੀ ਬਾਜ਼ਾਰ ਵਿੱਚ ਮਿਲੇਗਾ ਨਹੀਂ ਸਬਰ ਸੰਤੋਖ ਖੇਮਾ ਸੇਲ ਸੰਜਮ ਔਰ ਪ੍ਰਭੂ ਦਾ ਗਿਆਨ ਅਨੰਦ ਰਸ ਬਾਜ਼ਾਰ ਦੇ ਵਿੱਚ ਸਾਰੀ ਪੂੰਜੀ ਵੀ ਖਰਚ ਕਰੀਏ ਤੇ ਨਹੀਂ ਮਿਲੇਗਾ ਪਰ ਪ੍ਰਮਾਤਮਾ ਐਸਾ ਦਿਆਲੂ ਹੈ ਜਿਹੜਾ ਉਸਦੇ ਦਵਾਰ ਦੇਤੇ ਦਸਤਕ ਦਿੰਦਾ ਹੈ ਆਪਣੇ ਦੇਵੀ ਗੁਣਾ ਨਾਲ ਉਹਦੀ ਝੋਲੀ ਭਰ ਦਿੰਦਾ ਹੈ ਤੇ ਸਤਿਗੁਰ ਦਾ ਫਰਮਾਨ ਨਾਨਕ ਨਿਰਗੁਣੋ ਗੁਣ ਕਰੇ ਗੁਣਵੰਤਿਆਂ ਗੁਣ ਦੇ ਤੇ ਜਿਹੜੇ ਪਹਿਲੇ ਤੋਂ ਹੀ ਗੁਣਵਾਨ ਨੇ ਉਹਨਾਂ ਦੀ ਝੋਲੀ ਵਿੱਚ ਹੋਰ ਗੁਣ ਪਾ ਦਿੰਦਾ ਤੇ ਮਨੁੱਖ ਦੀ ਮਹਾਨਤਾ ਗੁਣਾ ਕਰਕੇ ਕੋਈ ਮਨੁੱਖ ਨਿਖੇਦ ਹੈ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਉਹ ਗੁਣ ਨੇ ਤੇ ਕੋਈ ਮਨੁੱਖ ਮਹਾਨ ਹੈ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਉਹਦੇ ਕੋਲ ਗੁਣ ਨੇ ਕੋਈ ਪ੍ਰਮਾਤਮਾ ਦੇ ਨੇੜੇ ਚਲਾ ਗਿਆ ਕਿਸ ਤਰ੍ਹਾਂ ਪਛਾਣ ਹੋਵੇਗੀ ਉਹ ਦੇਖੋ ਗੁਣ ਨੇ ਤੇ ਗੁਣ ਸਾਰੇ ਪ੍ਰਮਾਤਮਾ ਦੇ ਨੇ ਜੈਸੇ ਪ੍ਰithvi ਦੇ ਤੇ ਜਿੰਨੀ ਵੀ ਰੋਸ਼ਨੀ ਹੈ ਸਾਰੀ ਦੀ ਸਾਰੀ ਸੂਰਜ ਦੀ ਹੈ ਜਗਤ ਦੇ ਜਿੰਨੇ ਵੀ ਗੁਣ ਨੇ ਸਾਰੇ ਦੇ ਸਾਰੇ ਗੁਣ ਅਕਾਲ ਪੁਰਖ ਦੇ ਨੇ ਪਰਿਪੂਰਨ ਪ੍ਰਮਾਤਮਾ ਦੇ ਨੇ ਤਾਂ ਸਾਬ੍ਹ ਕਹਿੰਦੇ ਨੇ ਜਿਹੜਾ ਗੁਣਵਾਨ ਹੈ ਗੁਣਾ ਨਾਲ ਉਸਦੀ ਹੋਰ ਝੋਲੀ ਭਰ ਦਿੰਦਾ ਹੈ ਉਹ परिपूर्ण परमात्मा ਜਿਹੜਾ ਉਸਦੇ ਦਵਾਰ ਦਿੱਤੇ ਦਸਤਕ ਦੇਂਦਾ ਨਾ ਉਹ ਨਿਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਤੇ ਹਾ ਕੋਈ ਨਾ ਸੋਜੈ ਜੇ ਤਿਸ ਗੁਣ ਕੋਈ ਕਰੇ ਸਾਹਿਬ ਗੁਰਨਾਣਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਸਮੋ ਜਗਤ ਦਿੱਤੇ ਨਿਗਾਹ ਮਾਰ ਕੇ ਵੇਖ ਲਈਏ ਐਸਾ ਦਾਤਾ ਹੋਰ ਕੋਈ ਵੀ ਨਹੀਂ ਪਰਮਾਤਮਾ ਵਰਗੀ ਹੋਰ ਕੋਈ ਹਸਤੀ ਨਹੀਂ ਕਿ ਨਿਗੁਣਿਆਂ ਨੂੰ ਗੁਣ ਦੇ ਦੇਵੇ ਤੇ ਗੁਣਵਾਨਾਂ ਦੀ ਝੋਲੀ ਹੋਰ ਗੁਣਾ ਨਾਲ ਭਰ ਦੇਵੇ ਆਨੰਦ ਨਾਲ ਭਰ ਦੇਵੇ ਐਸਾ ਬਖਸ਼ੰਦ ਐਸਾ ਦਿਆਲੂ ਐਸਾ ਸਮਗਰ ਵਿਆਪਕ ਪਰਮਾਤਮਾ ਵਰਗਾ ਹੋਰ ਕੋਈ ਵੀ ਨਹੀਂ ਤੇਹਾ ਕੋਏ ਨਾ ਸੋਜੈ ਜੇ ਤਿਸ ਗੁਣ ਕੋਈ ਕਰੇ ਇਸ ਤਰ੍ਹਾਂ ਦੇ ਗੁਣ ਕੋਈ ਹੋਰ ਦੇ ਸਕੇ ਪਰਮਾਤਮਾ ਤੋਂ ਇਲਾਵਾ ਮੈਨੂੰ ਹੋਰ ਕੋਈ ਨਹੀਂ ਦਿਖਾਈ ਦਿੰਦਾ ਔਰ ਵਾਸਤਵਿਕ ਇਹ ਸਹੀ ਖੋਜ ਸਤਪੁਰਸ਼ਾਂ ਦੇ ਸਾਹਮਣੇ ਹੀ ਆਈ ਹੈ ਕਿ ਦਾਤਾ ਕੇਵਲ ਪ੍ਰਮਾਤਮਾ ਹੈ ਅਕਾਲ ਪੁਰਖ ਹੈ ਔਰ ਉਹ ਦਾਤ ਦੇ ਰਿਹਾ ਹੈ ਦਾਤ ਕੀ ਹੁੰਦੀ ਹੈ ਜਿਹਦੇ ਬਦਲੇ ਵਿੱਚ ਕੋਈ ਚੁਕਾਣਾ ਨਾ ਪਵੇ ਤੇ ਸਾਨੂੰ ਮਿਲ ਜਾਏ ਇਹ ਜ਼ਿੰਦਗੀ ਸਾਨੂੰ দান ਵਿੱਚ ਮਿਲੀਏ ਇਹ ਹੱਥ ਤੇ ਪੈਰ ਸਾਨੂੰ দান ਵਿੱਚ ਮਿਲੇ ਨੇ ਇਹ ਕੂਵਤ ਇਹ ਗੁਆਈ ਇਹ ਬੋਲਣ ਦੀ ਸ਼ਕਤੀ ਸਾਨੂੰ ਦਾਨ ਦੇ ਚ ਮਿਲੀ ਹੈ ਇਹ ਨੇਤਰ ਸਾਨੂੰ ਦਾਨ ਦੇ ਚ ਮਿਲੇ ਨੇ ਸੋਚਣ ਦੀ ਸ਼ਕਤੀ ਸਾਨੂੰ ਦਾਨ ਦੇ ਚ ਮਿਲੀ ਹੈ ਔਰ ਕੋਈ ਮਨੁੱਖ ਆਪਣੀ ਝੋਲੀ ਵੱਡੀ ਕਰੇ ਤਾਂ ਹੋਰ ਬਹੁਤ ਕੁਝ ਉਸ ਦੀ ਝੋਲੀ ਦੇ ਚ ਪੈ ਜਾਂਦਾ ਹੈ ਉਹ ਦੇਣ ਨੂੰ ਹਰ ਵਕਤ ਤਿਆਰ ਹੈ ਦਰਸ ਲੈਣ ਵਾਲੇ ਦੀ ਝੋਲੀ ਛੋਟੀ ਹੁੰਦੀ ਹੈ ਜਾਂ ਲੈਣ ਵਾਲਾ ਥੱਕ ਜਾਂਦਾ ਹੈ ਦੇਂਦਾ ਦੇ ਲੈਂਦੇ ਥੱਕ ਪਾਇ ਲੈਣ ਵਾਲਾ ਹੀ ਥੱਕ ਜਾਂਦਾ ਹੈ ਉਹ ਦਿੰਦਿਆਂ ਨਹੀਂ ਥੱਕਦਾ ਐਸਾ ਉਹ ਦਾਤਾਰ ਹੈ ਐਸਾ ਉਹ ਪਰਿਪੂਰਣ ਪਰਮਾਤਮਾ ਹੈ ਇਸ ਵਾਸਤੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਸਮਗਰ ਦੁਨੀਆ ਦੇ ਉੱਤੇ ਦ੍ਰਿਸ਼ਟੀ ਮਾਰ ਕੇ ਮੈਂ ਵੇਖ ਲਿਆ ਤੇਹਾ ਕੋਏ ਨਾ ਸੋਜਈ ਇਸ ਤਰ੍ਹਾਂ ਦਾ ਹੋਰ ਕੋਈ ਵੀ ਨਹੀਂ ਜਿਹੜਾ ਇਸ ਤਰ੍ਹਾਂ ਦੇ ਗੁਣਾਂ ਦੇ ਨਾਲ ਝੋਲੀ ਭਰ ਦੇਵੇ ਰੱਬੀ दैवी ਸੰਪਦਾ ਦੇ ਨਾਲ ਮਾਲਾ-ਮਾਲ ਕਰ ਦੇਵੇ ਇਸ ਤਰ੍ਹਾਂ ਦਾ ਦਾਤਾ ਜਗਤ ਦੇ ਚ ਹੋਰ ਕੋਈ ਨਹੀਂ ਅਕਸਰ ਦੇਖਣ ਦੇ ਚ ਆਇਆ ਕਿ ਬਹੁਤ ਦਫਾ ਮੰਗਿਏ ਵੀ ਤਾਂ ਵੀ ਮਨੁੱਖ ਨਹੀਂ ਦੇਂਦਾ ਪਰ ਪ੍ਰਮਾਤਮਾ ਐਸਾ ਹੈ ਕਿ ਅਣ ਮੰਗਿਆਂ ਦਾਨ ਦੇਵਣਾ ਕਹੋ ਨਾਉਣਿਕ ਸੱਚ ਸਮਾਲ ਜਿਓ ਉਤੇ ਐਸਾ ਬਖਸ਼ਿੰਦ ਹੈ ਉਤੇ ਐਸਾ ਦਿਆਲੂ ਹੈ ਅਣ ਮੰਗਿਆਂ ਹੀ ਝੋਲੀ ਚ ਪਾ ਦਿੰਦਾ ਮਾਂ ਬਾਪ ਮਿਲ ਗਏ ਨੇ ਬਿਨਾ ਮੰਗ ਤੋ ਮਿਲੇ ਨੇ ਔਲਾਦ ਮਿਲ ਗਈ ਏ ਬਿਨਾ ਮੰਗ ਤੋਂ ਮਿਲ ਗਈ ਏ ਸਰੀਰ ਮਿਲ ਗਿਆ ਬਿਨਾ ਮੰਗ ਤੋਂ ਮਿਲ ਗਿਆ ਹੱਥ ਪੈਰ ਮਿਲ ਗਏ ਨੇ ਬਿਨਾ ਮੰਗ ਤੋਂ ਮਿਲ ਗਏ ਨੇ ਸੂਰਜ ਦੀ ਰੋਸ਼ਨੀ ਬਿਨਾ ਮੰਗ ਤੋਂ ਮਿਲੀ ਏ ਘਰ ਦੇ ਵਿੱਚ ਜੈਸੇ ਬਿਜਲੀ ਜਲਦੀ ਤੇ ਮਹੀਨੇ ਬਾਅਦ ਬਿੱਲ ਦੇਂਦਿਆਂ ਸਦੀਆਂ ਤੋਂ ਸੂਰਜ ਰੋਸ਼ਨੀ ਦੇ ਰਿਹਾ ਹੈ ਮੁਫਤ ਵਿੱਚ ਦੇ ਰਿਹਾ ਹੈ ਦਾਨ ਵਿੱਚ ਦੇ ਰਿਹਾ ਹੈ ਬਦਲੇ ਵਿੱਚ ਅਸੀਂ ਕੁਝ ਨਹੀਂ ਜੁਕਾਰੇ ਤੋਂ ਐਸਾ ਉਹ ਪਰਿਪੂਰਨ ਪਰਵਾਤਮਾ ਦਾਤਾ ਹੈ ਉਸ ਨਾਲ ਜੇ ਸੰਬੰਧ ਵਿਛਣ ਹੋ ਗਏ ਨੇ ਟੁੱਟ ਗਏ ਨੇ ਇਹ ਮਨੁੱਖ ਦੀ ਬਦਕਿਸਮਤੀ ਹੈ ਤੇ ਟੁੱਟਣ ਦਾ ਇੱਕੋ ਇੱਕ ਕਾਰਨ ਹੈ ਜੀਵਨ ਦੀ ਲਾਲਸਾ ਤੇ ਮਰਨ ਦਾ ਭੈ ਹਰ ਵਕਤ ਜੀਵਨ ਦੀ ਲਾਲਸਾ ਦੇ ਚ ਰਹਿਣਾ ਤੇ ਹਰ ਵਕਤ ਮਰਨ ਦੇ ਭੈ ਦੇ ਚ ਰਹਿਣਾ ਕਈ ਮਨੁੱਖ ਤੇ ਇਤਨੇ ਭੈ ਭੀਤਉਂਦੇ ਨੇ ਕਿ ਅઠੇ ਪੈਰ ਉਹਨਾਂ ਦੇ ਦਿਵਾਸ ਚੋਂ ਇਹ ਗੱਲ ਕਿਦਰੇ ਨਿਕਲਦੀ ਹੀ ਨਹੀਂ ਕਿ ਮੈਂ ਬਿਮਾਰ ਨਾ ਪੈ ਜਾਵਾਂ ਮੈਂ ਮਰ ਨਾ ਜਾਵਾਂ ਬਣੀ ਬਣਾਈ ਪ੍ਰਤਿਸ਼ਟਾ ਮੇਰੀ ਖਤਮ ਨਾ ਹੋ ਜਾਏ ਕਮਾਇਆ ਹੋਇਆ ਧਨ ਕਿਦਰੇ ਮੇਰਾ ਨਾਸ ਨਾ ਹੋ ਜਾਏ ਇਸ ਤਰ੍ਹਾਂ ਦੇ ਨਾਸ ਹੋਣ ਦਾ ਭੈ ਹਰ ਵਕਤ ਜੋ ਹੈ ਬਣਿਆ ਰਹਿੰਦਾ ਹੈ ਲਾਜ਼ਾ ਜੀਵਨ ਦੀ ਲਾਲਸਾ ਦਾ ਬੋਝ ਦਿਲ ਦਿਮਾਗ ਦੇਤੇ ਅਸਵਾਰ ਰੱਖਦੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮਰਨੇ ਕੀ ਚਿੰਤਾ ਨਹੀਂ ਕਿਉਂ ਜੀਵਨ ਕੀ ਨਹੀਂ ਆਸ ਤੂੰ ਸਰਬ ਜੀਆ ਪਿਤ ਪਾਲੈ ਲੇਖੇ ਸਾਸ ਗਿਰਾਸ اے ਅਕਾਲ ਪੁਰਖ ਸਾਨੂੰ ਮਰਨ ਦਾ ਭੈ ਨਹੀਂ ਰਿਹਾ ਕਿਉਂ ਜੀਵਨ ਦੀ ਲਾਲਸਾ ਹੀ ਨਹੀਂ ਰਹੀ ਇਹ ਅਵਸਥਾ ਬਣਦੀ ਹੈ ਉਹਨਾਂ ਭਗਤਾਂ ਦੇ ਜਿਨ੍ਹਾਂ ਨੂੰ ਪੂਰਨ ਪ੍ਰਮਾਤਮਾ ਮਿਲ ਗਿਆ ਹੈ ਪ੍ਰਮਾਤਮਾ ਦੇ ਮਿਲਦੇ ਆਂ ਜੀਵਨ ਦੀ ਲਾਲਸਾ ਖਤਮ ਪ੍ਰਮਾਤਮਾ ਦੇ ਮਿਲਦੇ ਆਂ ਮਰਨ ਦਾ ਭੈ ਖਤਮ ਪ੍ਰਮਾਤਮਾ ਦੇ ਮਿਲਦੇ ਆਂ ਗੁਣਾ ਨਾਲ ਝੋਲੀ ਭਰ ਗਈ ਔਰ ਇੱਕ ਇੱਕ ਗੁਣ ਐਸਾ ਰਸ ਦਿੰਦਾ ਹੈ ਐਸਾ ਵਿਸਮਾਦ ਦਿੰਦਾ ਹੈ ਐਸੀ ਸਮਾਧੀ ਵਿੱਚ ਮਨੁੱਖ ਨੂੰ ਲੈ ਜਾਂਦਾ ਹੈ ਜਿਸ ਰਸ ਦੇਤੇ ਜਿਸ ਆਨੰਦ ਦੇਤੇ ਦੁਨੀਆ ਦੇ ਸਾਰੇ ਰਸ ਕੁਰਬਾਨ ਕੀਤੇ ਜਾਂਦੇ ਨੇ ਦੁਨੀਆ ਦੇ ਸਾਰੇ ਸੁੱਖ ਕੁਰਬਾਨ ਕੀਤੇ ਜਾ ਸਕਦੇ ਨੇ ਲਾਜ਼ਾ ਇਸ ਤਰ੍ਹਾਂ ਦੇ ਸੁੱਖ ਤੇ ਆਨੰਦ ਨਾਲ ਭਗਤਾਂ ਦੀ ਝੋਲੀ ਹਮੇਸ਼ਾ ਭਰੀ ਰਹਿੰਦੀ ਹੈ ਸਹਬ ਕਹਿੰਦੇ ਨੇ ਉਹ ਪਰਿਪੂਰਨ ਪ੍ਰਮਾਤਮਾ ਇਸ ਤਰ੍ਹਾਂ ਦੇ दैਵੀ ਗੁਣਾ ਨਾਲ ਭਗਤਾਂ ਦੀ ਝੋਲੀ ਭਰ ਦਿੰਦਾ ਹੈ ਔਰ ਉਹਨਾਂ ਨੂੰ ਸਦੀਵੀ ਪ੍ਰਸੰਤਾ ਪ੍ਰਦਾਨ ਕਰ ਦਿੰਦਾ ਹੈ